ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਮੁਸ਼ਕਲਾਂ ਸਿਰਫ Bikram Singh Majithia ਦੀਆਂ ਨਹੀਂ ਵਧੀਆਂ, ਬਲਕਿ ਜਿਹੜੇ ਉਹਦੇ ਹੱਕ 'ਚ ਬੋਲਦੇ ਸੀਗੇ, ਉਹਨਾਂ ਲਈ ਵੀ ਮੁਸ਼ਕਲਾਂ ਵਧ ਗਈਆਂ ਹੈਗੀਆਂ ਨੇ, ਕਿਉਂਕਿ CM Bhagwant Mann ਦਾ Bikram Singh Majithia ਦੇ ਹਮਾਇਤੀਆਂ ਦੇ ਖਿਲਾਫ ਆਇਆ ਹੈ ਵੱਡਾ ਬਿਆਨ। ਕੀ ਕਹਿ ਰਹੇ ਆ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਸਭ ਤੋਂ ਵੱਡਾ ਐਕਸ਼ਨ, ਜਿਹੜੀ ਕਿ ਅੱਜ ਤੁਸੀਂ ਖਬਰ ਦੇਖਣ ਜਾ ਰਹੇ ਹੋ, ਪੰਜਾਬ ਦੇ ਮੁੱਖ ਮੰਤਰੀ ਨੇ Bikram Singh Majithia ਦੇ ਹੱਕ ਦੇ ਵਿੱਚ ਬੋਲਣ ਵਾਲੇ ਚੰਨੀ ਤੇ ਕੈਪਟਨ ਸਾਹਿਬ ਦੋਵਾਂ ਤੇ ਐਕਸ਼ਨ ਲੈ ਲਿਆ। ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਇਹਨਾਂ ਬਾਦਲਾਂ ਨੇ ਔਰ ਦੂਜੇ ਪਾਸੇ ਕਾਂਗਰਸੀਆਂ ਨੇ ਸਿਰਫ ਇੱਕੋ ਹੀ ਗੱਲ ਕਹੀ ਕਿ ਭਾਈ Bikram Singh Majithia ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਗ੍ਰਿਫਤਾਰ ਕਰਕੇ ਬਹੁਤ ਮਾੜਾ ਕੰਮ ਕੀਤਾ ਹੈ। ਤਾਂ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਵੀ ਚਿੜ ਗਏ ਨੇ, ਕਿਉਂਕਿ ਕੱਲ੍ਹ ਜਿਹੜੀ ਤੁਸੀਂ ਵੀਡੀਓ ਦੇਖੀ ਹੈ, ਕੈਪਟਨ ਅਮਰਿੰਦਰ ਸਿੰਘ ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ, ਦੋਵੇਂ ਜਣੇ ਯਾਨੀ Bikram Singh Majithia ਦੀ ਹਮਾਇਤ ਕਰਨ ਤੇ ਲੱਗੇ ਹੋਏ ਸੀ। ਬਹੁਤ ਸਾਰੀਆਂ ਪੰਜਾਬ ਦੇ ਵਿੱਚ ਵਿਰੋਧੀ ਧਿਰਾਂ ਨੇ ਪੰਜਾਬ ਦੇ ਮੁੱਖ ਮੰਤਰੀ ਦਾ ਵਿਰੋਧ ਕੀਤਾ ਕਿ ਭਾਈ ਬਿਕਰਮ ਮਜੀਠੀਆ ਤਾਂ ਸਰਕਾਰਾਂ ਦੀ ਪੋਲ ਖੋਲ੍ਹਦਾ ਸੀ, ਇਹਨੂੰ ਗ੍ਰਿਫਤਾਰ ਕਰਕੇ ਬਹੁਤ ਮਾੜਾ ਕੰਮ ਕੀਤਾ ਪੰਜਾਬ ਦੇ ਮੁੱਖ ਮੰਤਰੀ ਨੇ। ਦਰਅਸਲ ਦੇ ਵਿੱਚ ਇਹਨਾਂ ਦਾ ਜਿਹੜਾ ਚਾਚਾ ਸੀ ਬਿਕਰਮ ਮਜੀਠੀਆ ਦਾ, ਯਾਨੀ ਕੈਪਟਨ ਅਮਰਿੰਦਰ ਸਿੰਘ, ਉਹਨੇ ਇੱਕ ਪੋਸਟ ਪਾ ਦਿੱਤੀ ਸੋਸ਼ਲ ਮੀਡੀਆ ਦੇ ਉੱਤੇ, ਯਾਨੀ ਅੰਗਰੇਜ਼ੀ ਦੇ ਵਿੱਚ ਲਿਖਦਾ ਕਿ ਭਾਈ ਬਿਕਰਮ ਮਜੀਠੀਆ ਦੇ ਉੱਤੇ ਜਿਹੜਾ ਐਕਸ਼ਨ ਕੀਤਾ ਮੌਜੂਦਾ ਸਰਕਾਰ ਯਾਨੀ Bhagwant Mann ਨੇ, ਇਹ ਨਹੀਂ ਕਰਨਾ ਚਾਹੀਦਾ ਸੀ, ਇਹ ਬਿਲਕੁਲ ਗਲਤ ਕੀਤਾ, ਯਾਨੀ ਸਰਕਾਰ ਦੇ ਉੱਤੇ ਬਹੁਤ ਵੱਡੇ ਸਵਾਲ ਚੱਕੇ। ਤਾਂ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ, ਯਾਨੀ ਆਪਣੇ ਆਪ ਨੂੰ ਲਾਈਵ ਕਰਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਗੱਲ ਧਰਦੇ ਨੇ ਕਿ ਭਾਈ ਤੁਸੀਂ ਦੱਸੋ ਕਿ ਪੰਜਾਬ ਦੇ ਵਿੱਚ ਜਿਹੜਾ ਕੁਝ ਅਸੀਂ ਕਰ ਰਹੇ ਹਾਂ, ਭਾਵੇਂ ਸਾਨੂੰ ਟਾਈਮ ਲੱਗ ਗਿਆ, ਪਰ ਜਿਹੜਾ ਕੈਪਟਨ ਅਮਰਿੰਦਰ ਸਿੰਘ ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਔਰ ਖਹਿਰਾ ਤੇ ਬਾਜਵਾ ਸਾਹਿਬ, ਇਹਨਾਂ ਚਾਰਾਂ ਨੇ ਬਹੁਤ ਸਾਰੀ ਹਮਾਇਤ ਕੀਤੀ Bikram Singh Majithia ਦੀ। ਔਰ ਅੱਜ ਜਿਹੜਾ Bhagwant Mann ਦਾ ਐਕਸ਼ਨ ਹੈ, ਮੈਂ ਤੁਹਾਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹੋਂ ਹੀ ਸੁਣਾਉਂਗਾ ਕਿ ਮੁੱਖ ਮੰਤਰੀ ਸਾਹਿਬ ਇਹਨਾਂ ਦੋਵਾਂ ਤੋਂ ਇਸ ਤਰ੍ਹਾਂ ਚਿੜ ਗਏ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਖੁੱਲ੍ਹੇ ਤੌਰ ਦੇ ਉੱਤੇ ਐਕਸ਼ਨ ਕਰ ਦਿੱਤਾ ਹੈ ਤੇ ਦੂਜੇ ਜਿਹੜੇ ਹੋਰ ਵੀ ਵਿਰੋਧੀ ਨੇ ਬਿਕਰਮ ਮਜੀਠੀਆ ਦੀ ਹਮਾਇਤ ਕਰਨ ਵਾਲੇ, ਉਹਨਾਂ ਨੂੰ ਵੀ ਕਹਿ ਦਿੱਤਾ ਕਿ ਤੁਸੀਂ ਵੀ ਆਪਣੀਆਂ ਤਿਆਰੀਆਂ ਕਰ ਲਓ, ਕਿਉਂਕਿ ਪੰਜਾਬ ਦੀ ਸਰਕਾਰ ਜਿੰਨੇ ਵੀ Bikram Singh Majithia ਦੇ ਹਮਾਇਤੀ ਨੇ, ਉਹਨਾਂ ਸਾਰਿਆਂ ਨੂੰ ਜੇਲ੍ਹ ਦੇ ਵਿੱਚ ਸੁੱਟਣ ਜਾ ਰਹੀ ਹੈ। ਸੁਣੋ।
ਪਰ ਅਸੀਂ ਇੱਕਦਮ ਹੁਣ ਐਕਸ਼ਨ ਜਿਹੜਾ ਹੈ, ਉਹ ਜੰਗੀ ਪੱਧਰ ਤੇ ਲੈ ਲਿਆ। ਹੁਣ ਇਹਨਾਂ ਦੇ ਦੋਗਲੇ ਚਿਹਰੇ ਸਾਹਮਣੇ ਆ ਰਹੇ ਲੋਕਾਂ ਦੇ। ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ ਨਸ਼ੇ ਦੇ ਸਮਗਲਰਾਂ ਦੇ ਹੱਕ 'ਚ ਕਿ ਜੀ ਮੈਨੂੰ ਚਿੰਤਾ ਹੈ, ਬਿਕਰਮਜੀਤ ਮਜੀਠੀਏ ਨੂੰ ਇਸ ਤਰ੍ਹਾਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ। ਇਸ ਤੋਂ ਪਹਿਲਾਂ ਚਰਨਜੀਤ ਚੰਨੀ ਬੋਲਿਆ ਸੀ ਕਿ ਜੀ ਬਹੁਤ ਮਾੜੀ ਗੱਲ ਹੈ ਜੀ, ਏਦਾਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ, ਬਹੁਤ ਗਲਤ ਗੱਲ ਕੀਤੀ ਹੈ ਜੀ। ਜਦੋਂ ਲੋਕਾਂ ਨੇ ਚਰਨਜੀਤ ਚੰਨੀ ਨੂੰ ਸੋਸ਼ਲ ਮੀਡੀਆ ਤੇ ਜਾਂ ਵੈਸੇ ਮਿਲ ਕੇ ਕਿਹਾ ਕਿ ਇਹ ਤੁਹਾਡੀ ਮਾੜੀ ਗੱਲ ਹੈ ਕਿ ਤੁਸੀਂ ਉਹਨਾਂ ਲੋਕਾਂ ਦੇ ਨਾਲ ਖੜੇ ਹੋ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ, ਤਾਂ ਮੁੱਕਰ ਗਏ ਜੀ। ਔਰ ਮੁੱਕਰਨ ਦਾ ਵੀ ਤਰੀਕਾ ਦੇਖੋ, ਮੈਂ ਕਿਹਾ ਕਿਤੇ ਪ੍ਰਗਟ ਸਿੰਘ ਨੂੰ ਫੜਨ ਲੱਗੇ ਨੇ, ਇਸ ਕਰਕੇ ਵਿਰੋਧ ਕੀਤਾ ਸੀ ਮੈਂ ਤਾਂ। ਰਵਨੀਤ ਬਿੱਟੂ ਜਿਹੜੇ ਕਿ ਪਹਿਲਾਂ ਕਾਂਗਰਸ 'ਚ ਸੀ, ਬਾਅਦ 'ਚ ਭਾਜਪਾ ਦਾ ਮੰਤਰੀ ਅੱਜ, ਉਹਨੇ ਹਮਾਇਤ ਕੀਤੀ ਜੀ ਸਮਗਲਰਾਂ ਦੀ। ਸੁਖਪਾਲ ਖਹਿਰਾ ਨੇ ਤਾਂ ਕਰਨੀ ਸੀ, ਉਹ ਤਾਂ ਆਪ ਉਹਨਾਂ ਕੇਸਾਂ ਦੇ ਵਿੱਚ ਫਸਿਆ ਫਿਰਦਾ। ਪ੍ਰਤਾਪ ਬਾਜਵੇ ਨੇ ਹਮਾਇਤ ਕੀਤੀ ਜੀ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਤੇ ਕੈਪਟਨ ਅਮਰਿੰਦਰ ਸਿੰਘ ਹਮਾਇਤ ਕਰ ਰਿਹਾ ਜੀ। ਇਹਦਾ ਮਤਲਬ ਸਾਰੇ ਰਲੇ ਹੋਏ ਸੀ ਆਪਸ 'ਚ, ਸਿਰਫ ਲੋਕਾਂ ਨੂੰ ਦਿਖਾਉਣ ਨੂੰ ਇੱਕ ਦੂਜੇ ਦੇ ਵਿਰੁੱਧ ਬੋਲਦੇ ਸੀ। ਹੁਣ ਇਹਨਾਂ ਸਾਰਿਆਂ ਦੇ ਦੋਗਲੇ ਚਿਹਰੇ ਪੰਜਾਬੀਆਂ ਦੇ ਸਾਹਮਣੇ ਆ ਗਏ।
ਤਾਂ ਸੁਣ ਲਿਆ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਨੇ ਸਾਰਿਆਂ ਉੱਤੇ ਐਕਸ਼ਨ ਲੈ ਲਿਆ। ਯਾਨੀ ਇਹਨਾਂ ਦੋਵਾਂ ਤੇ ਐਕਸ਼ਨ ਲੈਣ ਤੋਂ ਬਾਅਦ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਜਿਹੜਾ ਵੀ ਹੁਣ ਨੇਤਾ ਹੋਵੇ, ਚਾਹੇ ਹੋਵੇ ਕੋਈ ਹੋਰ, ਯਾਨੀ ਬਾਦਲ ਕੇ ਹੋਣ, ਚਾਹੇ ਕੋਈ ਕਾਂਗਰਸੀ ਹੋਵੇ, ਚਾਹੇ ਕੋਈ ਬੀਜੇਪੀ ਵਾਲਾ ਹੋਵੇ, ਜਿਹੜਾ ਵੀ ਬੰਦਾ ਕਹਿੰਦਾ ਪੰਜਾਬ ਦੇ ਇਸ ਤਸਕਰ ਦੇ ਹੱਕ ਦੇ ਵਿੱਚ ਬੋਲੂਗਾ, ਇਹ ਮੁੱਖ ਮੰਤਰੀ ਦਾ ਬਿਆਨ ਹੈ, ਆਪਣੇ ਆਪਣੇ ਕਾਗਜ਼ ਤਿਆਰ ਕਰ ਲੈਣ, ਕਿਉਂਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਸਿੱਟਣ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ। ਕਿਉਂਕਿ ਇੱਕ ਪਾਸੇ ਤਾਂ ਪਹਿਲਾਂ ਉਹਨਾਂ ਨੂੰ ਚਿੜਾਇਆ ਜਾਂਦਾ, ਕਹਿੰਦੇ ਜੀ ਤੁਸੀਂ ਤਾਂ ਛੋਟੇ ਛੋਟੇ ਤਸਕਰਾਂ ਨੂੰ ਫੜ ਰਹੇ ਹੋ, ਪੰਜਾਬ ਦੇ ਅੰਦਰ ਕਿਸੇ ਵੱਡੇ ਮਗਰਮੱਛ ਨੂੰ ਹੱਥ ਨਹੀਂ ਪਾਇਆ। ਤਾਂ ਜਦੋਂ ਪੰਜਾਬ ਦੇ ਦਿੱਗਜ ਨੇਤਾ ਕਹਾਉਣ ਵਾਲੀ ਪਾਰਟੀ ਯਾਨੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਦਾ ਸਾਲਾ ਫੜ ਲਿਆ Bikram Singh Majithia, ਤਾਂ ਉਸ ਤੋਂ ਬਾਅਦ ਇਹੀ ਜਿਹੜੀਆਂ ਵਿਰੋਧੀ ਧਿਰਾਂ, ਇਹਨਾਂ ਦੇ ਦੋਗਲੇ ਚਿਹਰੇ ਵਾਕਈ ਸਾਹਮਣੇ ਆ ਗਏ ਨੇ। ਜਦੋਂ Bikram Singh Majithia ਨੂੰ ਵਿਜੀਲੈਂਸ ਗ੍ਰਿਫਤਾਰ ਕਰਦੀ ਹੈ ਤਾਂ ਨਾਲ ਦੀ ਨਾਲ ਜਿਵੇਂ ਕਿ ਚੂਹੇ ਖੱਡਾਂ ਚੋਂ ਨਿਕਲਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵਿਰੁੱਧ ਪਹਿਲਾ ਬਿਆਨ ਚੰਨੀ ਦਾ ਔਰ ਦੂਜਾ ਫੇਰ ਆ ਜਾਂਦਾ ਸੁਖਪਾਲ ਸਿੰਘ ਖਹਿਰਾ ਦਾ। ਹੁਣ ਜਿਹੜੇ ਇਹ ਲੋਕ ਨੇ, ਦਰਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਹੁਣ ਸਮਝ ਲੈਣੀ ਚਾਹੀਦੀ ਹੈ ਕਿ ਪੰਜਾਬ ਦੀ ਸਰਕਾਰ ਨੂੰ ਪਹਿਲਾਂ ਇਹਨਾਂ ਲੋਕਾਂ ਦੁਆਰਾ ਉਕਸਾਇਆ ਜਾਂਦਾ ਕਿ ਤੁਸੀਂ ਵੱਡੇ ਲੋਕਾਂ ਨੂੰ ਕਿਉਂ ਨਹੀਂ ਫੜਦੇ, ਤੇ ਜਦੋਂ ਵੱਡੇ ਲੋਕਾਂ ਦੇ ਉੱਤੇ ਐਕਸ਼ਨ ਹੋ ਜਾਂਦਾ ਤੇ ਫਿਰ ਇਹੀ ਲੋਕ ਪੰਜਾਬ ਦੀ ਸਰਕਾਰ ਦੇ ਵਿਰੁੱਧ ਖੜ ਜਾਂਦੇ ਨੇ। ਦੇਖੋ ਇੱਥੇ ਦੋਗਲੀ ਨੀਤੀ ਤੇ ਦੋਗਲੀ ਰਾਜਨੀਤੀ ਕਿਵੇਂ ਕਰਦੇ ਨੇ ਇਹ ਲੋਕ ਆ ਨਾ, ਜਿਹੜੇ ਦੋ ਘਰ ਇਹ ਰਲੇ ਹੋਏ ਸੀ, ਕਦੇ ਬਾਦਲਾਂ ਦੀ ਸਰਕਾਰ, ਕਦੇ ਕਾਂਗਰਸ ਦੀ ਸਰਕਾਰ, ਕਦੇ ਬਾਦਲਾਂ ਦੀ ਸਰਕਾਰ, ਕਦੇ ਕਾਂਗਰਸ ਦੀ ਸਰਕਾਰ, ਯਾਨੀ ਦੋ ਘਰਾਂ ਦੇ ਵਿੱਚ ਪੰਜਾਬ ਲੁੱਟਦਾ ਰਿਹਾ ਅੱਜ ਤੱਕ।
25 ਸਾਲ ਤੱਕ ਤਾਂ ਉਹਨਾਂ ਨੇ ਰਾਜ ਕੀਤਾ। ਫਿਰ ਜਿਹੜੇ ਇਹ ਕੈਪਟਨ ਵਰਗੇ ਨੇ, ਇਹਨਾਂ ਤੋਂ ਇਲਾਵਾ ਹੋਰ ਵੀ ਕਈ ਮੁੱਖ ਮੰਤਰੀ ਬਣੇ ਪੰਜਾਬ ਦੇ ਅੰਦਰ। ਇਹਨਾਂ ਲੋਕਾਂ ਨੇ ਪੰਜਾਬ ਨੂੰ ਚੰਗੀ ਤਰ੍ਹਾਂ ਹੀ ਲੁੱਟਿਆ। ਅੱਜ ਜੇਕਰ ਪੰਜਾਬ ਕਿਸੇ ਸਮਝ, ਕਿਸੇ ਸੂਰਤ ਦੇ ਵਿੱਚ ਆ ਗਿਆ, ਤਾਂ ਹੁਣ ਇਹਨਾਂ ਨੂੰ ਚਿੜ ਲੱਗਦੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਇੱਕ ਆਮ ਘਰ ਦਾ ਮੁੰਡਾ, ਤਾਂ ਇਹਨਾਂ ਲੋਕਾਂ ਤੋਂ ਸਹਿਆ ਨਹੀਂ ਜਾਂਦਾ। ਕਿਧਰੇ ਹੁਣ ਬਾਜਵੇ ਹੋਰੀਂ ਨਿਕਲ ਆਉਂਦੇ ਨੇ, ਕਿਧਰੇ ਚੰਨੀ ਆ ਜਾਂਦਾ, ਕਿਧਰੇ ਹੁਣ ਕੈਪਟਨ ਅਮਰਿੰਦਰ ਸਿੰਘ, ਜਿਹੜੇ ਲੋਕਾਂ ਦਾ ਇਹਨਾਂ ਦਾ ਖੁਦ ਦਾ ਸਟੈਂਡ ਨਹੀਂ। ਇਹੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦਾ ਮੁੱਖ ਮੰਤਰੀ ਪੰਜਾਬ ਦੇ ਅੰਦਰ ਹੈ ਸੀ ਕਿ ਨਹੀਂ? ਤੇ ਅੱਜ ਕਿੱਥੇ ਹੈ? ਬੀਜੇਪੀ ਦੇ ਵਿੱਚ। ਇਹਨਾਂ ਦੇ ਖੁਦ ਦੇ ਸਟੈਂਡ ਨਹੀਂ ਹੈਗੇ, ਹਾਲਾਂਕਿ ਸਾਈਕਲ ਤੇ ਵੀ ਸਟੈਂਡ ਹੁੰਦਾ। ਪੰਜਾਬ ਦੇ ਲੋਕਾਂ ਨੂੰ ਇਹ ਕੀ ਕਰਕੇ ਦੇ ਦੇਣਗੇ? ਚਲੋ ਮੰਨਦੇ ਆਂ ਵੀ Bhagwant Mann ਸਰਕਾਰ ਸ਼ੁਰੂਆਤ ਦੇ ਵਿੱਚ ਕਈ ਮੁੱਦਿਆਂ ਪ੍ਰਤੀ ਨਾਕਾਮ ਵੀ ਰਹੀ ਹੈ, ਪਰ ਅੱਜ ਦੀ ਮੌਜੂਦਾ ਹਾਲਾਤਾਂ ਦੇ ਵਿੱਚ ਉਹੀ ਕਰ ਰਹੀ ਹੈ ਜਿਹੜਾ ਪੰਜਾਬ ਦੇ ਲੋਕ ਕਹਿ ਰਹੇ ਸੀ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਵੱਧ ਚੜ੍ਹ ਕੇ ਸਰਕਾਰ ਦਾ ਤਾਂ ਦੇਖੋ ਸਾਥ ਦੇਣਾ ਚਾਹੀਦਾ। ਕਿਸੇ ਦੀ ਨਿੱਜੀ ਦੁਸ਼ਮਣੀ ਨਹੀਂ ਹੁੰਦੀ। ਆਪਾਂ ਹੀ ਚੁਣਿਆ ਸੀ, ਜੇਕਰ ਉਹ ਲੇਟ ਹੋ ਗਿਆ ਕੋਈ ਗੱਲ ਨਹੀਂ, ਪਰ ਅੱਜ ਤੋਂ ਪਹਿਲਾਂ ਇਹਨਾਂ ਨੂੰ ਹੱਥ ਪਾਉਣ ਵਾਲਾ ਜੇਕਰ ਪੰਜਾਬ ਦੇ ਅੰਦਰ ਕੋਈ ਮੁੱਖ ਮੰਤਰੀ ਸੀ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
CM Bhagwant Mann, ਜਿਸ ਤਰ੍ਹਾਂ ਕਿ ਵੀਰੋ ਤੁਸੀਂ ਸਾਰੇ ਜਾਣਦੇ ਹੀ, ਉਹਨਾਂ ਨੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਜਿਹੜਾ ਮਿਸ਼ਨ ਸ਼ੁਰੂ ਕੀਤਾ, ਜਿਹੜਾ ਐਕਸ਼ਨ ਸ਼ੁਰੂ ਕੀਤਾ ਹੈਗਾ ਵੈ, ਲੋਕ ਉਸ ਦੀ ਵਜ੍ਹਾ ਤੋਂ ਉਹਨਾਂ ਦੀ ਬਹੁਤ ਜ਼ਿਆਦਾ ਹਮਾਇਤ ਕਰਨ ਡਏ ਆ, ਲੋਕਾਂ ਦੇ ਵਿੱਚ ਬਹੁਤ ਪਸੰਦ ਕੀਤੇ ਜਾਂਦੇ ਹੈਗੇ ਆ ਇਸ ਕੰਮ ਦੀ ਵਜ੍ਹਾ ਤੋਂ। ਪਰ ਪਹਿਲੇ ਸ਼ੁਰੂ ਤੋਂ ਇਹ ਜਿਹੜਾ ਐਕਸ਼ਨ ਸੀਗਾ, ਇਹ ਛੋਟੇ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਤੇ ਕੀਤਾ ਜਾ ਰਿਹਾ ਸੀਗਾ। ਔਰ ਜਿਹੜੇ ਵਿਰੋਧੀ ਹੈਗੇ ਆ CM Bhagwant Mann ਦੇ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਛੋਟੇ ਨਸ਼ਾ ਤਸਕਰਾਂ ਤੇ ਹੱਥ ਪਾਉਣ ਦਾ ਕੀ ਫਾਇਦਾ ਹੈਗਾ ਵਾ, ਪਹਿਲੇ ਵੱਡੇ ਮਗਰਮੱਛਾਂ ਨੂੰ ਫੜਿਆ ਜਾਵੇ, ਜਿਹੜੇ ਅਸਲ ਗੜ੍ਹ ਹੈਗੇ ਆ, ਜੜ੍ਹ ਹੈ ਇਸ ਕੰਮ ਦੀ, ਉਹਨਾਂ ਨੂੰ ਫੜਿਆ ਜਾਵੇ। ਤੇ ਜਦੋਂ CM Bhagwant Mann ਨੇ Bikram Singh Majithia ਦੇ ਉੱਤੇ ਹੱਥ ਪਾਇਆ ਤੇ ਚੰਨੀ ਤੇ ਕੈਪਟਨ ਵਰਗੇ ਆ ਕੇ ਬਿਆਨ ਦੇ ਰਹੇ ਆ ਕਿ CM Bhagwant Mann ਨੇ ਗਲਤ ਕੀਤਾ ਹੈਗਾ ਵਾ ਤੇ Bikram Singh Majithia ਨੂੰ ਫੜ ਕੇ ਇਹ ਸਰਾਸਰ ਜ਼ਿਆਦਤੀ ਹੈ, ਧੱਕੇਸ਼ਾਹੀ ਹੈਗੀ ਹੈ। ਇਹ ਕਹਿਣਾ ਸੀਗਾ ਚੰਨੀ ਤੇ ਕੈਪਟਨ ਵਰਗੇ ਜਿਹੜੇ ਵਿਰੋਧੀ ਹੈਗੇ ਆ CM Bhagwant Mann ਦੇ, ਜਿਹੜੇ ਦੂਸਰੀਆਂ ਵਿਰੋਧੀ ਪਾਰਟੀਆਂ, ਉਹਨਾਂ ਨੇ ਵੀ ਇਸ ਚੀਜ਼ ਦਾ ਵਿਰੋਧ ਕੀਤਾ। ਪਰ CM Bhagwant Mann ਦਾ ਤੁਸੀਂ ਬਿਆਨ ਸੁਣ ਲਿਆ, ਜਿਨ੍ਹਾਂ ਦਾ ਇਹ ਕਹਿਣਾ ਸੀਗਾ ਕਿ ਜਿਹੜਾ ਵੀ ਨਸ਼ਿਆਂ ਦੇ ਵਿਰੁੱਧ ਮੁਲੱਵਸ ਹੋਇਆ, ਉਹਨੂੰ ਸਜ਼ਾ ਜ਼ਰੂਰ ਮਿਲੇਗੀ, ਚਾਹੇ ਉਹ ਸੰਤਰੀ ਹੈ, ਚਾਹੇ ਉਹ ਮੰਤਰੀ ਹੈਗੇ ਆ। ਤੇ ਜਿਹੜੇ ਹੁਣ ਹੱਕ ਦੇ ਵਿੱਚ ਬੋਲਦੇ ਸੀਗੇ Bikram Singh Majithia ਦੇ, ਉਹ ਵੀ ਹੁਣ ਤਿਆਰ ਹੋ ਜਾਣ, ਕਿਉਂਕਿ ਉਹਨਾਂ ਦਾ ਟਿਕਾਣਾ ਵੀ ਜੇਲ੍ਹ ਹੀ ਹੈ। ਜਿਹੜਾ ਵੀ ਨਸ਼ਿਆਂ ਦੇ ਵਿਰੁੱਧ ਬੋਲੇਗਾ, ਨਸ਼ਿਆਂ ਦੇ ਹੱਕ 'ਚ ਬੋਲੇਗਾ ਔਰ ਜਿਹੜਾ ਨਸ਼ਾ ਤਸਕਰ ਹੈ ਉਹਨਾਂ ਦੇ ਨਾਲ ਖੜ੍ਹਾ ਹੋਏਗਾ, ਉਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਏਗਾ, ਜਿਸ ਤਰ੍ਹਾਂ ਕਿ Bikram Singh Majithia ਨੂੰ ਬੰਦ ਕੀਤਾ ਗਿਆ ਹੈਗਾ ਵਾ। ਬਾਕੀ ਵੀਰੋ ਤੁਹਾਡਾ ਕੀ ਕਹਿਣਾ ਸੀਗਾ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।